ਅਲੀ ਅਲੀ ਮੌਲਾ ਗੌਸ ਕੁਤੁਬ ਸਾਰੇ।
ਲਜਪਾਲ ਪਰੀ ਲਜਪਾਲ ਪਰੀ ਤਨ ਤੋੜ ਗਈ, ਲਜਪਾਲ ਪਰੀ ਤਨ ਤੋੜ ਗਈ, ਲਜਪਾਲ ਪਰੀ ਤਨ ਤੋੜ ਛੋੜ ਗਈ, ਇਹਦੀ ਬਾਂਹ ਫੜ ਕੇ ਕਦੇ ਛੋੜ ਗਈ, ਬਾਂਹ ਫੜ ਕੇ ਕਦੇ ਛੋੜ ਗਈ।
उसके करम की कोई बात ਮੇਰੇ ਕਮਲੀ ਵਾਲੇ ਆਕਾ ਆਕਾ ਆਕਾ, ਮੇਰੇ ਸਿਰ ਤੇ ਕਰਮ ਦੀ ਸ਼ਰਫ ਦੇ। ਹੁਕਮ ਅਲੀ ਦਾ, ਹੁਕਮ ਅਲੀ, ਹੁਕਮ ਅਲੀ ਦਾ ਚੱਲੇ ਆਸਮਾਨ ਤਾਈਂ, ਚੰਨ ਤਾਰੇ ਸਾਰੇ ਅਲੀ ਅਲੀ ਕਰਦੇ। ਹੁਕਮ ਅਲੀ ਹੁਕਮ ਅਲੀ ਦਾ, ਚੰਨ ਤਾਰੇ ਸਾਰੇ ਅਲੀ ਅਲੀ ਕਰਦੇ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਜੋ ਬਾਬਾ ਬੁੱਢੇ ਸ਼ਾਹ ਦਰਬਾਰ ਮੇਲਾ ਲੱਗਾ ਹੋਇਆ, ਸਾਰੇ ਨਗਰ ਵਾਸੀਆਂ ਨੂੰ, ਜੋ ਬਾਹਰ ਰਹਿੰਦੇ ਪਰਿਵਾਰ, ਐਨ ਆਰ ਆਈ ਪਰਿਵਾਰ, ਉਹਨਾਂ ਨੂੰ ਸਰਪੰਚ ਵੱਲੋਂ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ, ਜੋ ਕਿ ਵੱਧ ਚੜ੍ਹ ਕੇ ਜਿਹਨੀ ਸਾਰੇ ਐਨ ਆਰ ਆਈ ਵੀਰਾਂ ਨੇ ਵੱਧ ਚੜ੍ਹ ਕੇ ਹਿੱਸਾ ਦਿੱਤਾ, ਜੋ ਸੇਵਾ ਪਾਈ ਆ, ਜੋ ਆਪਣੇ ਨਗਰ ਵਾਸੀਆਂ ਨੇ ਸੇਵਾ ਪਾਈ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆ। ਧੰਨਵਾਦ ਜੀ।
ਸ਼੍ਰੀ ਗੁਰੂ ਰਵਿਦਾਸ ਧਰਮ ਸਥਾਨ ਦਰਬਾਰ ਬਾਬਾ ਬੁੱਢੇ ਸ਼ਾਹ ਵਿਖੇ ਪੀਰ ਬਾਬਾ ਬੁੱਢੇ ਸ਼ਾਹ ਜੀ ਦਾ ਬਾਹਠਵਾਂ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ। ਪਿਛਲੇ ਕੱਲ੍ਹ ਚਿਰਾਗ ਅਤੇ ਮਹਿੰਦੀ ਦੀ ਰਸਮ ਅਦਾ ਕੀਤੀ ਗਈ। ਅੱਜ ਸਵੇਰੇ ਨਿਸ਼ਾਨ ਸਾਹਿਬ ਨੂੰ ਚੋਲੇ ਪਹਿਨਾਉਣ ਤੋਂ ਉਪਰੰਤ ਪੀਰਾਂ ਦੀ ਮਜ਼ਾਰ ਤੇ ਚੱਦਰ ਚੜ੍ਹਾਈ ਗਈ। ਉਸ ਤੋਂ ਬਾਅਦ ਮਹਿਫਲੇ ਕਵਾਲ ਜੋ ਕਿ ਚੱਲ ਰਿਹਾ ਇਸ ਸਮੇਂ, ਉਸ ਤੋਂ ਬਾਅਦ ਗੁਰੂ ਕਾ ਅਟੁੱਟ ਲੰਗਰ ਵਰਤੇਗਾ। ਰਾਤ ਦੇ ਪ੍ਰੋਗਰਾਮ ਵਿੱਚ ਇਹ ਬੱਚਿਆਂ ਦਾ ਧਾਰਮਿਕ ਸੱਭਿਆਚਾਰਕ ਪ੍ਰੋਗਰਾਮ ਹੋਵੇਗਾ। ਉਸ ਤੋਂ ਬਾਅਦ ਧਰਮਵੀਰ ਪਰਦੇਸੀ ਸਰਦਾਰੇ ਰੰਗਮੰਚ ਕਲਾ ਸਿੰਬਲ ਮਜਾਰੇ ਵਾਲੇ ਧਾਰਮਿਕ ਡਰਾਮਾ ਖੇਡਣਗੇ। ਅਸੀਂ ਇਹ ਸਾਰਾ ਪ੍ਰੋਗਰਾਮ ਪ੍ਰਬੰਧਕ ਕਮੇਟੀ, ਸਮੂਹ ਗ੍ਰਾਮ ਪੰਚਾਇਤ, ਪਿੰਡ ਵਾਸੀ ਅਤੇ ਐਨ ਆਰ ਆਈ ਪਰਿਵਾਰਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਚਲਾਇਆ ਜਾ ਰਿਹਾ। ਅਸੀਂ ਕਾਮਨਾ ਕਰਦੇ ਹਾਂ ਕਿ ਇਹ ਪ੍ਰੋਗਰਾਮ ਇਸ ਤਰ੍ਹਾਂ ਹੀ ਇਹ ਨੇਪਰੇ ਚੜ੍ਹੇਗਾ ਅਤੇ ਅੱਗੇ ਤੋਂ ਆਉਣ ਵਾਲੇ ਟਾਈਮ ਵਿੱਚ ਵੀ ਇਸ ਤਰ੍ਹਾਂ ਹੀ ਇਹ ਮੇਲੇ ਲੱਗਦੇ ਰਹਿਣਗੇ ਪੀਰਾਂ ਦੇ। ਧੰਨਵਾਦ ਜੀ। ਵਸਦੇ ਪਿੰਡ ਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਮੇਲਾ ਤੁਹਾਡੇ ਸਹਿਯੋਗ ਨਾਲ ਹੀ ਮਨਾਇਆ ਜਾਂਦਾ ਹੈ। ਅਸੀਂ ਬੇਨਤੀ ਕਰਦੇ ਹਾਂ, ਆਪ ਸਭ ਸੰਗਤਾਂ ਇਸ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਓ ਤਾਂ ਕਿ ਵਧੀਆ ਤਰੀਕੇ ਨਾਲ, ਇਹ ਇੱਕ ਕਿਸੇ ਘਰ ਦਾ, ਇੱਕ ਬੰਦੇ ਦਾ ਪ੍ਰੋਗਰਾਮ ਨਹੀਂ, ਇਹ ਪੂਰੇ ਨਗਰ ਦਾ ਸਾਂਝਾ ਪ੍ਰੋਗਰਾਮ ਹੈ, ਜੋ ਕਿ ਆਪ ਸਭ ਦੇ ਸਹਿਯੋਗ ਨਾਲ ਹੀ ਨੇਪਰੇ ਚਾੜ੍ਹਿਆ ਜਾ ਸਕਦਾ ਹੈ ਜੀ। ਧੰਨਵਾਦ ਜੀ।